ਹਾਲੇ ਕੁਝ ਦਿਨ ਤੇ ਹੋਏ ਆ ਇਸ ਮਹੀਨੇ ਦੇ ਆਰੰਭ ਦੇ ਵਿੱਚ ਹੀ ਕਿ ਜਦੋਂ ਪੰਜਾਬ ਯੂਨੀਵਰਸਿਟੀ ਨੂੰ ਕੇਂਦਰ ਦੇ ਅੰਡਰ ਲੈ ਕੇ ਤੇ ਉਹਨੂੰ ਬਿਲਕੁਲ ਹੀ ਇੰਡੀਪੈਂਡੈਂਟ ਬਣਾਉਣ ਦੀ ਗੱਲ ਚੱਲੀ ਸੀ ਔਰ ਉਹਦਾ ਕਿੱਡਾ ਵੱਡਾ ਵਿਰੋਧ ਹੋਇਆ ਸੀ। ਚੰਡੀਗੜ੍ਹ ਦਾ ਮੁੱਦਾ ਬਲਿੰਦਰ ਜੀ ਇੰਨਾ ਸੈਂਸਿਟਿਵ ਮੁੱਦਾ ਹੈ ਕਿ ਇਹਦੇ ਉੱਤੇ ਬੜੀਆਂ ਜਿਹੜੀਆਂ ਨੇ ਉਹ ਐਜੀਟੇਸ਼ਨ ਚੱਲੀਆਂ ਨੇ। ਜੇ ਸਮਝੀਏ ਕਿ ਮੀਡੀਆ ਦੇ ਵਿੱਚ ਖਬਰ ਆ ਗਈ ਕਿ ਜੀ ਇਸ ਵਾਰ ਜਿਹੜਾ ਪਾਰਲੀਮੈਂਟ ਦਾ ਸੈਸ਼ਨ ਹੋਣਾ ਉਹਦੇ ਵਿੱਚ ਚੰਡੀਗੜ੍ਹ ਨੂੰ ਆਰਟੀਕਲ ਦੋ ਸੌ ਚਾਲੀ ਦੇ ਅੰਡਰ ਲੈ ਕੇ ਆਉਣ ਦੀ ਜਿਹੜੀ ਨੋਟੀਫਿਕੇਸ਼ਨ ਕਰਨ ਲਈ ਜਿਹੜੀ ਆ ਉਹ ਬਿੱਲ ਆ ਰਿਹਾ। ਜਦੋਂ ਇਸ ਗੱਲ ਦਾ ਪਤਾ ਹੈ ਕਿ ਚੰਡੀਗੜ੍ਹ ਬਹੁਤ ਹੀ ਸੰਵੇਦਨਸ਼ੀਲ ਮੁੱਦਾ ਹੈ, ਤਾਂ ਫਿਰ ਭਾਰਤੀ ਜਨਤਾ ਪਾਰਟੀ ਕਿਉਂ ਛੇੜਦੀ ਆ ਉਸ ਨੂੰ? ਜਦੋਂ ਤਿੰਨ ਖੇਤੀ ਕਾਨੂੰਨ ਆਏ ਸੀ ਨਾ, ਉਹਨਾਂ ਦੀ ਨੋਟੀਫਿਕੇਸ਼ਨ ਹੋਈ ਸੀ, ਤਾਂ ਉਦੋਂ ਸ਼੍ਰੋਮਣੀ ਅਕਾਲੀ ਦਲ ਨੇ ਵੀ ਉਹਨਾਂ ਤਿੰਨਾਂ ਕਾਨੂੰਨਾਂ ਦੇ ਹੱਕ ਵਿੱਚ ਵੀਡੀਓਜ਼ ਪਾਈਆਂ ਸੀ, ਬਿਆਨ ਦਿੱਤੇ ਸੀ, ਚਿੱਠੀਆਂ ਤੱਕ ਜਿਹੜੀਆਂ ਉਹ ਕੇਂਦਰ ਸਰਕਾਰ ਤੋਂ ਲੈ ਕੇ ਦਿੱਤੀਆਂ ਸੀ।
ਜੀ।
ਜਿੰਨੇ ਵੀ ਰਾਜ ਬਣੇ ਆ ਹੁਣ ਤੱਕ, ਉਹਨਾਂ ਵਿੱਚ ਇਕੱਲਾ ਪੰਜਾਬ ਤੇ ਹਰਿਆਣਾ ਦੋ ਰਾਜ ਇਹੋ ਜਿਹੇ ਜਿਨ੍ਹਾਂ ਦੀ ਰਾਜਧਾਨੀ ਸਾਂਝੀ ਹੈ। ਭਾਰਤੀ ਜਨਤਾ ਪਾਰਟੀ ਨੇ ਅਨਾਉਂਸ ਕੀਤਾ ਹੈ ਕਿ ਅਸੀਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਇਕੱਲਿਆਂ ਲੜਨੀਆਂ ਨੇ ਪੰਜਾਬ ਦੀਆਂ। ਬੀਜੇਪੀ ਇਹ ਹੁਣ ਸਤਾਈ ਦੇ ਵਿੱਚ ਆਪਣਾ ਏਜੰਡਾ ਰੱਖੇਗੀ ਕਿ ਵੇਖੋ ਅਸੀਂ ਚੰਡੀਗੜ੍ਹ ਤੁਹਾਨੂੰ ਲੈ ਕੇ ਦਵਾਂਗੇ।
ਪਹਿਲਾਂ ਪੰਜਾਬ ਯੂਨੀਵਰਸਿਟੀ ਦੇ ਵਿੱਚ ਕੇਂਦਰ ਦਖਲ ਕਰਨ ਲੱਗੀ ਸੀ, ਕਹਿੰਦੇ ਸੈਨੇਟ ਭੰਗ ਕਰ ਦਿੱਤੀ ਗਿਆ, ਪਰ ਵਿਦਿਆਰਥੀ ਹੋਏ, ਕਿਸਾਨ ਜਥੇਬੰਦੀਆਂ ਹੋਈਆਂ, ਕਈ ਜਥੇਬੰਦੀਆਂ ਅੱਗੇ ਆਈਆਂ, ਵਿਰੋਧ ਹੋਇਆ, ਪਰ ਕੇਂਦਰ ਪਿੱਛੇ ਹਟ ਗਿਆ। ਫਿਰ ਕੇਂਦਰ ਨੇ ਇੱਕ ਹੋਰ ਦਾਅ ਖੇਡਿਆ, ਕਹਿੰਦੇ ਚੰਡੀਗੜ੍ਹ ਦੇ ਉੱਤੇ ਰਾਸ਼ਟਰਪਤੀ ਚਲਾਉਣਗੇ ਤੇ ਪੰਜਾਬ ਦਾ ਹੱਕ ਨਹੀਂ ਹੋਵੇਗਾ। ਹਾਲਾਂਕਿ ਸਾਰੇ ਵਿਰੋਧੀ ਕੀ ਸਰਕਾਰ ਕੀ ਵਿਰੋਧ ਕਰਨ ਲੱਗੇ, ਫਿਰ ਕੁਝ ਸਮੇਂ ਬਾਅਦ ਕੇਂਦਰ ਦਾ ਫੈਸਲਾ ਆਉਂਦਾ ਵੀ ਅਸੀਂ ਅਜਿਹਾ ਕੁਝ ਨਹੀਂ ਕਰਨ ਵਾਲੇ ਜੀ।
ਇਹ ਬਲਿੰਦਰ ਜੀ ਬੜੀ ਅਜੀਬ ਗੱਲ ਹੈ ਕਿ ਕੇਂਦਰ ਸਰਕਾਰ ਵੱਲੋਂ ਜਿਸ ਹਿਸਾਬ ਦੇ ਨਾਲ ਵਾਰ-ਵਾਰ ਕੁਝ ਨਾ ਕੁਝ ਕੀਤਾ ਜਾਂਦਾ ਹੈ, ਤਾਂ ਉਸ ਨੂੰ ਹੁਣ ਜੇ ਕਹਿ ਲਈਏ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਪੰਜਾਬ ਦੀਆਂ ਜਿਹੜੀਆਂ ਨੇ ਉਹ ਦੁੱਖ ਦੀਆਂ ਰਗਾਂ ਨੂੰ ਛੇੜਨ ਵਾਲੀ ਗੱਲ ਸਮਝ ਕੇ ਉਹ ਲੋਕੀ ਮਹਿਸੂਸ ਕਰਦੇ ਔਰ ਪ੍ਰਚਾਰ ਇਸ ਤਰ੍ਹਾਂ ਦਾ ਕੀਤਾ ਜਾ ਰਿਹਾ।
ਜੀ। ਜੀ।
ਹਾਲੇ ਕੁਝ ਦਿਨ ਤੇ ਹੋਏ ਆ ਇਸ ਮਹੀਨੇ ਦੇ ਆਰੰਭ ਦੇ ਵਿੱਚ ਹੀ ਕਿ ਜਦੋਂ ਪੰਜਾਬ ਯੂਨੀਵਰਸਿਟੀ ਨੂੰ ਕੇਂਦਰ ਦੇ ਅੰਡਰ ਲੈ ਕੇ ਤੇ ਉਹਨੂੰ ਬਿਲਕੁਲ ਹੀ ਇੰਡੀਪੈਂਡੈਂਟ ਬਣਾਉਣ ਦੀ ਗੱਲ ਚੱਲੀ ਸੀ ਔਰ ਉਹਦਾ ਕਿੱਡਾ ਵੱਡਾ ਵਿਰੋਧ ਹੋਇਆ ਸੀ।
ਇਸ ਤੋਂ ਅਸੀਂ ਜੇਕਰ ਥੋੜਾ ਜਿਹਾ ਪਿੱਛੇ ਵੀ ਚਲੇ ਜਾਈਏ, ਕਿਉਂਕਿ ਚੰਡੀਗੜ੍ਹ ਦਾ ਮੁੱਦਾ ਬਲਵਿੰਦਰ ਜੀ ਇੰਨਾ ਸੈਂਸਿਟਿਵ ਮੁੱਦਾ ਹੈ ਕਿ ਇਹਦੇ ਉੱਤੇ ਬੜੀਆਂ ਜਿਹੜੀਆਂ ਨੇ ਉਹ ਐਜੀਟੇਸ਼ਨ ਚੱਲੀਆਂ ਨੇ, ਔਰ ਸਾਡੇ ਦਰਸ਼ਕ ਜਾਣਦੇ ਹੋਣਗੇ ਕਿ ਦਰਸ਼ਨ ਸਿੰਘ ਫੇਰੂਮਾਨ ਉਹ ਇਸ ਚੰਡੀਗੜ੍ਹ ਦੇ ਲਈ ਤੇ ਪੰਜਾਬ ਬੋਲਦੇ ਇਲਾਕਿਆਂ ਦੇ ਲਈ, ਪੰਜਾਬੀ ਬੋਲਦੇ ਜਿਹੜੇ ਇਲਾਕੇ ਹਰਿਆਣੇ 'ਚ ਰਹਿ ਗਏ, ਉਹਨਾਂ ਦੇ ਲਈ ਆਪਣੀ ਕੁਰਬਾਨੀ ਦੇ ਗਏ ਸੀਗੇ। ਔਰ ਇਹ ਮੁੱਦਾ ਹਮੇਸ਼ਾ ਜਦੋਂ ਇਲੈਕਸ਼ਨਾਂ ਆਉਂਦੀਆਂ ਨੇ ਉਦੋਂ ਵੀ ਜਾਂ ਜਦੋਂ ਵੀ ਪੰਜਾਬ ਦੀ ਗੱਲ ਹੁੰਦੀ ਹੈ ਕਿ ਪੰਜਾਬ ਦੇ ਨਾਲ ਕੇਂਦਰ ਕਿਵੇਂ ਜ਼ਿਆਦਤੀ ਕਰਦਾ ਆ ਰਿਹਾ, ਤਾਂ ਚੰਡੀਗੜ੍ਹ ਦਾ ਮੁੱਦਾ ਬਹੁਤ ਵੱਡੇ ਪੱਧਰ ਤੇ ਉੱਭਰ ਕੇ ਆਉਂਦਾ ਹੈ। ਜਦੋਂ ਕਾਂਗਰਸ ਸਰਕਾਰ ਸੀ ਉਸ ਵੇਲੇ ਦੇ ਵੀ ਇਤਿਹਾਸ ਯਾਦ ਕਰਨਾ ਪੈਂਦਾ ਸਾਨੂੰ ਕਿ ਕਿਵੇਂ ਪੰਜਾਬ ਦੇ ਨਾਲ ਹਮੇਸ਼ਾ ਜਿਹੜਾ ਉਹ ਵਿਤਕਰਾ ਹੁੰਦਾ ਆਇਆ। ਇੱਕ ਇੱਕ ਜਦੋਂ ਅਸੀਂ ਗੱਲ ਕਰਦੇ ਹਾਂ, ਆਪਾਂ ਕਰਾਂਗੇ ਗੱਲ, ਪਰ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਆ ਹੁਣ ਜੋ ਕੁਝ ਹੋਇਆ ਕਿ ਪੰਜਾਬ ਯੂਨੀਵਰਸਿਟੀ ਦਾ ਨੋਟੀਫਿਕੇਸ਼ਨ ਵਾਪਸ ਲੈ ਲਿਆ ਕੇਂਦਰ ਨੇ। ਕੀ ਕੇਂਦਰ ਸਰਕਾਰ ਨੂੰ ਉਸ ਵਕਤ ਇਹ ਗੱਲ ਸਮਝ ਨਹੀਂ ਆਈ ਕਿ ਉਹ ਹੁਣ ਚੰਡੀਗੜ੍ਹ ਬਾਰੇ ਜਿਹੜਾ ਫੈਸਲਾ ਕਰਨ ਲੱਗੇ ਆ ਉਹਦਾ ਹਸ਼ਰ ਵੀ ਉਹੀ ਹੋਣ ਵਾਲਾ? ਇਹਦੇ ਵਿੱਚ ਗੱਲ ਇੱਕ ਨਹੀਂ ਸਮਝ ਆਉਂਦੀ ਕਿ ਕੀ ਕਾਰਨ ਹੈ ਕਿ ਇੱਕ ਦਿਨ ਪਹਿਲਾਂ ਤੁਸੀਂ ਖਬਰ ਕੱਢ ਦਿੱਤੀ। ਇਹ ਬਲਵਿੰਦਰ ਜੀ ਕੋਈ ਖਬਰ ਪੱਤਰਕਾਰਾਂ ਨੇ ਨਹੀਂ ਕੱਢੀ ਇਕੱਲੀ ਜੇ ਸਮਝੀਏ ਕਿ ਮੀਡੀਆ ਦੇ ਵਿੱਚ ਖਬਰ ਆ ਗਈ ਕਿ ਜੀ ਇਸ ਵਾਰ ਜਿਹੜਾ ਪਾਰਲੀਮੈਂਟ ਦਾ ਸੈਸ਼ਨ ਹੋਣਾ ਉਹਦੇ ਵਿੱਚ ਚੰਡੀਗੜ੍ਹ ਨੂੰ ਆਰਟੀਕਲ ਦੋ ਸੌ ਚਾਲੀ ਦੇ ਅੰਡਰ ਲੈ ਕੇ ਆਉਣ ਦੀ ਜਿਹੜੀ ਨੋਟੀਫਿਕੇਸ਼ਨ ਕਰਨ ਲਈ ਜਿਹੜੀ ਆ ਉਹ ਬਿੱਲ ਆ ਰਿਹਾ
ਜੀ। ਜੀ।
ਇਹ ਕੋਈ ਆਪਣੇ ਆਪ ਨਹੀਂ ਅਸੀਂ ਸਮਝਦੇ ਕਿ ਪੱਤਰਕਾਰ ਕੱਢ ਲਿਆਏ, ਇਹੋ ਜਿਹੀਆਂ ਖਬਰਾਂ ਜਾਣ ਕੇ ਬਾਹਰ ਕੱਢੀਆਂ ਜਾਂਦੀਆਂ ਨੇ ਤਾਂ ਕਿ ਉਦੋਂ ਪਹਿਲਾਂ ਪਹਿਲਾਂ ਲੋਕਾਂ ਦੀ ਨਬਜ਼ ਜਿਹੜੀ ਹੈ ਉਹ ਵੇਖ ਲਈ ਜਾਵੇ ਕਿ ਉਹ ਕੀ ਕਰਦੇ ਆ।
ਹੂੰ
ਹੁਣ ਹਾਲੇ ਪਰਸੋਂ ਹੀ ਇਹ ਖਬਰ ਨਿਕਲੀ ਸੀ ਤੇ ਜਦੋਂ ਬਹੁਤ ਰੌਲਾ ਪੈ ਗਿਆ ਤੇ ਉਹ ਨੋਟੀਫਿਕੇਸ਼ਨ ਤੁਸੀਂ ਹੁਣ ਉਹਦੀ ਗੱਲ ਕਰਦੇ ਹੋ ਕਿ ਨਹੀਂ ਅਸੀਂ ਉਹ ਬਿੱਲ ਨਹੀਂ ਲਿਆ ਰਹੇ ਮੌਨਸੂਨ ਸੈਸ਼ਨ ਦੇ ਵਿੱਚ ਜਿਹੜਾ ਪਹਿਲੀ ਤਰੀਕ ਤੋਂ ਸ਼ੁਰੂ ਹੋ ਰਿਹਾ, ਪਹਿਲੀ ਦਸੰਬਰ ਤੋਂ।
ਜੀ
ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਇਸ ਤਰ੍ਹਾਂ ਕਿਉਂ ਹੋਇਆ ਕਿ ਤੁਸੀਂ ਪਰਸੋਂ ਖਬਰ ਰਿਲੀਜ਼ ਕਰਵਾ ਦਿੱਤੀ ਅਨਆਫੀਸ਼ੀਅਲੀ ਔਰ ਉਹਦੇ ਵਿੱਚ ਬਿਲਕੁਲ ਕਲੀਅਰ ਆਇਆ ਕਿ ਜੀ ਉਹ ਜਿਹੜਾ ਬਿਜ਼ਨਸ ਹੈਗਾ ਉੱਥੇ ਹੋਣਾ ਲੋਕ ਸਭਾ ਦੇ ਵਿੱਚ, ਉਹਦੇ ਵਿੱਚ ਲਿਸਟਡ ਹੈ ਉਹ ਕਿ ਚੰਡੀਗੜ੍ਹ ਨੂੰ ਆਰਟੀਕਲ ਦੋ ਸੌ ਚਾਲੀ ਦੋ ਸੌ ਚਾਲੀ ਦੇ ਅੰਡਰ ਲਿਆਉਣ ਦੀ ਜਿਹੜੀ ਆ ਉਹ ਤਜਵੀਜ਼ ਹੈਗੀ ਆ। ਜੇ ਉਹ ਬਿੱਲ ਪਾਸ ਹੋ ਜਾਂਦਾ ਤੇ ਕੁਦਰਤੀ ਆ ਉਸ ਤੋਂ ਬਾਅਦ ਫਿਰ ਚੰਡੀਗੜ੍ਹ ਜਿਹੜਾ ਉਹ ਪੰਜਾਬ ਦੇ ਹੱਥੋਂ ਗਿਆ। ਜਦੋਂ ਇਸ ਗੱਲ ਦਾ ਪਤਾ ਹੈ ਕਿ ਚੰਡੀਗੜ੍ਹ ਬਹੁਤ ਹੀ ਸੰਵੇਦਨਸ਼ੀਲ ਮੁੱਦਾ ਹੈ ਤਾਂ ਫਿਰ ਭਾਰਤੀ ਜਨਤਾ ਪਾਰਟੀ ਕਿਉਂ ਛੇੜਦੀ ਆ ਉਸ ਨੂੰ? ਪਹਿਲਾਂ ਤੁਸੀਂ ਕਿਸਾਨਾਂ ਵਾਲੇ ਮੁੱਦੇ ਤੇ ਵੇਖ ਚੁੱਕੇ ਕਿ ਸਾਰਾ ਪੰਜਾਬ, ਹਰਿਆਣਾ, ਯੂਪੀ ਇਕੱਠਾ ਹੋ ਗਿਆ
ਜੀ।
ਹੁਣ ਚੰਡੀਗੜ੍ਹ ਦੇ ਮੁੱਦੇ ਤੇ ਵੀ ਇਹ ਇਕੱਠੇ ਹੋਏ। ਹੁਣ ਇਸ ਮੁੱਦੇ ਦੇ ਉੱਤੇ, ਪੰਜਾਬ ਯੂਨੀਵਰਸਿਟੀ ਵਾਲੇ ਮੁੱਦੇ ਤੇ ਆਏ, ਹੁਣ ਚੰਡੀਗੜ੍ਹ ਵਾਲੇ ਮੁੱਦੇ ਤੇ ਅਸੀਂ ਆਉਨੇ ਆ ਕਿ ਸਾਡੇ ਕੇਂਦਰੀ ਰਾਜ ਮੰਤਰੀ ਨੇ ਰਵਨੀਤ ਸਿੰਘ ਬਿੱਟੂ, ਰੇਲਵੇ ਮੰਤਰੀ ਨੇ, ਉਹਨਾਂ ਨੇ ਜਦੋਂ ਇਹ ਰੌਲਾ ਪਿਆ ਹੁਣ ਕੱਲ, ਤਾਂ ਉਹਨਾਂ ਦਾ ਇੱਕ ਬਿਆਨ ਆਇਆ ਕਿ ਚੰਡੀਗੜ੍ਹ ਤਾਂ ਸਾਡੀ ਜਾਨ ਹੈ, ਅਸੀਂ ਇਹਨੂੰ ਛੱਡ ਨਹੀਂ ਸਕਦੇ।
ਜਾਨ,
ਬਿਲਕੁਲ ਸਹੀ ਗੱਲ ਕਹੀ ਹੈ, ਪਰ ਗੱਲ ਇਹ ਆ, ਮੈਨੂੰ ਇੱਥੇ ਯਾਦ ਆ ਰਿਹਾ ਹੈ ਕਿ ਜਦੋਂ ਤਿੰਨ ਖੇਤੀ ਕਾਨੂੰਨ ਆਏ ਸੀ ਨਾ, ਉਹਨਾਂ ਦੀ ਨੋਟੀਫਿਕੇਸ਼ਨ ਹੋਈ ਸੀ, ਤਾਂ ਉਦੋਂ ਸ਼੍ਰੋਮਣੀ ਅਕਾਲੀ ਦਲ ਨੇ ਵੀ ਉਹਨਾਂ ਤਿੰਨਾਂ ਕਾਨੂੰਨਾਂ ਦੇ ਹੱਕ ਵਿੱਚ ਵੀਡੀਓਜ਼ ਪਾਈਆਂ ਸੀ, ਬਿਆਨ ਦਿੱਤੇ ਸੀ, ਚਿੱਠੀਆਂ ਤੱਕ ਜਿਹੜੀਆਂ ਉਹ ਕੇਂਦਰ ਸਰਕਾਰ ਤੋਂ ਲੈ ਕੇ ਦਿੱਤੀਆਂ ਸੀ।
ਜੀ
ਬੀਬਾ ਹਰਸਿਮਰਤ ਕੌਰ ਬਾਦਲ ਹੋਣਾ ਦੀ ਵੀਡੀਓ ਜਿਹੜੀ ਹੈ ਉਹ ਫਿਰਦੀ ਹੈ, ਪ੍ਰਕਾਸ਼ ਸਿੰਘ ਬਾਦਲ ਹੋਣਾ ਨੇ ਜਿਹੜਾ ਉਹ ਉਹਦੇ ਹੱਕ 'ਚ ਬੋਲੇ ਸੀ। ਇਸੇ ਤਰ੍ਹਾਂ ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਰਵਨੀਤ ਬਿੱਟੂ ਜੀ ਤੁਸੀਂ ਉਸ ਆਰਡੀਨੈਂਸ ਦੇ, ਉਸ ਬਿੱਲ ਦੇ ਹੱਕ 'ਚ ਬੋਲ ਰਹੇ ਹੋ ਕਿਉਂਕਿ ਤੁਸੀਂ ਉਹਦਾ ਹਿੱਸਾ ਬਣ ਚੁੱਕੇ ਹੋਏ ਹੋ ਸਰਕਾਰ ਦਾ, ਤੇ ਤੁਹਾਨੂੰ ਬੋਲਣਾ ਪੈ ਰਿਹਾ ਪਰ ਅਸਲੀਅਤ ਤਾਂ ਇਹ ਹੈਗੀ ਹੈ ਕਿ ਜਦੋਂ ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬ ਦਾ ਬਟਵਾਰਾ ਕੀਤਾ ਗਿਆ ਔਰ ਪੰਜਾਬ ਚੋਂ ਹਰਿਆਣਾ ਕੱਢਿਆ ਗਿਆ, ਕੁਝ ਇਲਾਕੇ ਹਰਿਆਣੇ ਨੂੰ ਪੰਜਾਬ ਹਿਮਾਚਲ ਨੂੰ ਦਿੱਤੇ ਗਏ, ਤਾਂ ਉਸ ਵਕਤ ਇਸ ਕਿਸਮ ਦੀ ਅੰਡਰਸਟੈਂਡਿੰਗ ਬਣੀ ਹੋਈ ਸੀ।
ਜੀ।
ਹਾਲੇ ਕਿ ਜਿਹੜਾ ਉਹ ਐਗਰੀਮੈਂਟ ਹੈ ਰੀਆਰਗੇਨਾਈਜੇਸ਼ਨ, ਉਹਦੇ ਵਿੱਚ ਇਸ ਤਰ੍ਹਾਂ ਕਿਤੇ ਸਪਸ਼ਟ ਨਹੀਂ ਲਿਖਿਆ ਹੋਇਆ ਕਿ ਚੰਡੀਗੜ੍ਹ ਪੰਜਾਬ ਦਾ ਹੋ ਜਾਏਗਾ ਜਾਂ ਹਰਿਆਣਾ ਆਪਣੀ ਰਾਜਧਾਨੀ ਬਣਾ ਲੇ। ਇੱਕ ਅੰਡਰਸਟੈਂਡਿੰਗ ਸੀ ਉਹਦੇ ਚੋਂ ਕੱਢੀ ਗਈ, ਕਿਉਂਕਿ ਚੰਡੀਗੜ੍ਹ ਪੱਚੀ ਪਿੰਡਾਂ ਨੂੰ ਉਜਾੜ ਕੇ, ਉਹਨਾਂ ਨੂੰ ਉਜਾੜ ਕੇ ਅਸੀਂ ਇਸ ਕਰਕੇ ਕਹਿੰਦੇ ਆ, ਭਾਵੇਂ ਉਹ ਕਹਿੰਦੇ ਆ ਇਸ ਗੱਲ ਨੂੰ, ਕਿਉਂਕਿ ਪਰਸੋਂ ਹੀ ਜਾਗੋ ਪੰਜਾਬ ਮੰਚ ਦੇ ਜਿਹੜੇ ਚੇਅਰਮੈਨ ਨੇ ਐਸ ਐਸ ਬੋਪਾਰਾਏ, ਸਾਬਕਾ ਆਈ ਏ ਐਸ ਆਫੀਸਰਸ ਨੇ, ਉਹਨਾਂ ਨੇ ਅਖਬਾਰਾਂ ਦੇ ਵਿੱਚ ਵੀ ਇੱਕ ਬਹੁਤ ਵੱਡਾ ਪੈਂਫਲੇਟ ਦਿੱਤਾ ਔਰ ਉਹਦੇ ਵਿੱਚ ਦੱਸਿਆ ਕਿ ਪੰਜਾਬ ਨਾਲ ਕਿਵੇਂ, ਕਦੋਂ ਤੇ ਕੌਣ-ਕੌਣ ਧੋਖੇ ਕਰਦਾ ਆਇਆ। ਇੱਥੋਂ ਤੱਕ ਵੀ ਪਤਾ ਲੱਗਿਆ ਹੈ ਕਿ ਇੱਕ ਵਾਰ ਤੇ ਪੰਜਾਬ ਨੂੰ ਪਾਣੀ ਦੇਣ ਬਾਰੇ ਫੈਸਲਾ ਵੀ ਹੋ ਚੁੱਕਿਆ ਸੀ ਕਿ ਪੰਜਾਬ ਦਾ ਪਾਣੀ ਕਿਸੇ ਕੋਲੇ ਨਹੀਂ ਜਾਣਾ। ਆਪਾਂ ਉਸ ਤੇ ਬਾਅਦ ਗੱਲ ਕਰਦੇ ਹਾਂ। ਹੁਣ ਗੱਲ ਹੈਗੀ ਹੈ ਚੰਡੀਗੜ੍ਹ ਦੀ। ਸੋ ਚੰਡੀਗੜ੍ਹ ਬਾਰੇ ਇਹ ਹੈ ਕਿ ਪੱਚੀ ਪਿੰਡਾਂ ਦੀ ਜਿਹੜੀ ਗੱਲ ਕਰਦੇ ਹਾਂ, ਉਹ ਪਿੰਡ ਉਜਾੜੇ ਹੀ ਗਏ ਸੀ, ਘੁੱਗ ਵਸਦੇ ਸੀ, ਖੇਤੀ ਕਰਦੇ ਸੀ, ਆਪਣੇ ਪਰਿਵਾਰ ਪਾਲਦੇ ਸੀ। ਲੇਕਿਨ ਆਜ਼ਾਦੀ ਤੋਂ ਬਾਅਦ ਇਹ ਬਹੁਤ ਅੱਛਾ ਫੈਸਲਾ ਸੀ ਕਿ ਸਾਡੇ ਪਹਿਲੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਹੋਣਾ ਨੇ ਫੈਸਲਾ ਕੀਤਾ ਕਿ ਨਵੇਂ ਢੰਗ ਨਾਲ ਜਿਹੜਾ ਉਹ ਹਿੰਦੁਸਤਾਨ ਨੂੰ ਬਣਾਇਆ ਜਾਵੇ, ਭਾਰਤ ਬਣਾਇਆ ਜਾ ਰਿਹਾ, ਔਰ ਇੱਕ ਮਾਡਰਨ ਢੰਗ ਦੇ ਨਾਲ ਜਿਹੜੇ ਚੰਡੀਗੜ੍ਹ ਉਸਾਰਨ ਦੀ ਗੱਲ ਕੀਤੀ ਸੀ। ਇਹ ਵੀ ਪਤਾ ਲੱਗਿਆ ਕਿ ਉੱਥੇ ਜਿਹੜੇ ਲੋਕ ਉੱਥੋਂ ਕੱਢੇ ਗਏ, ਉਜਾੜੇ ਗਏ, ਉਹਨਾਂ 'ਚ ਬਹੁਤ ਸਾਰੇ ਲੋਕ ਜਿਹੜੇ ਆ ਉਹ ਪੂਰੀ ਤਰ੍ਹਾਂ ਆਪਣੇ ਪੈਰਾਂ ਤੇ ਖੜੇ ਨਹੀਂ ਹੋ ਸਕੇ, ਕਿ ਉਦੋਂ ਮੁਆਵਜ਼ਾ ਹੀ ਬੜਾ ਥੋੜਾ ਥੋੜਾ ਮਿਲਦਾ ਸੀ ਜ਼ਮੀਨਾਂ ਦਾ। ਔਰ ਹੁਣ ਵੇਖੋ ਚੰਡੀਗੜ੍ਹ ਕਿੰਨਾ ਫੈਲ ਗਿਆ ਹੋਇਆ।
ਔਰ ਉਹ ਚੰਡੀਗੜ੍ਹ ਜਿਹੜਾ ਉੱਨੀ ਸੌ ਬਵੰਜਾ ਦੇ ਵਿੱਚ ਉਹਦੀ ਨੀਂਹ ਪੱਥਰ ਰੱਖਿਆ ਗਿਆ ਔਰ ਫਿਰ ਉਸ ਤੋਂ ਬਾਅਦ ਉਹ ਜਿਹੜੀ ਉਹਦੀ ਕੰਸਟਰਕਸ਼ਨ ਹੋਈ ਹੈ, ਫਿਰ ਉਹ ਚੰਡੀਗੜ੍ਹ ਪੰਜਾਬ ਤੇ ਹਰਿਆਣੇ ਦੀ ਸਾਂਝੀ ਰਾਜਧਾਨੀ ਬਣੀ, ਕਿਉਂਕਿ ਉਦੋਂ ਪੰਜਾਬ ਤੇ ਹਰਿਆਣਾ ਇਕੱਠੇ ਸੀਗੇ। ਹੁਣ ਗੱਲ ਇਹ ਆ ਕਿ ਜਿੰਨੇ ਵੀ ਰਾਜ ਬਣੇ ਆ ਹੁਣ ਤੱਕ, ਉਹਨਾਂ ਵਿੱਚ ਇਕੱਲਾ ਪੰਜਾਬ ਤੇ ਹਰਿਆਣਾ ਦੋ ਰਾਜ ਇਹੋ ਜਿਹੇ ਜਿਨ੍ਹਾਂ ਦੀ ਰਾਜਧਾਨੀ ਸਾਂਝੀ ਹੈ। ਔਰ ਵੈਸੇ ਟ੍ਰੈਡੀਸ਼ਨ ਇਹ ਰਹੀ ਹੈ ਕਿ ਜਿਹੜਾ ਰਾਜ ਨਵਾਂ ਬਣਦਾ ਉਹ ਆਪਣੀ ਰਾਜਧਾਨੀ ਨਵੀਂ ਬਣਾਉਂਦਾ ਹੈ। ਦੇਖੋ, ਉੱਤਰਾਖੰਡ ਬਣਿਆ ਤਾਂ ਉਹਨੇ ਦੇਹਰਾਦੂਨ ਬਣਾਈ, ਯੂਪੀ ਦੀ ਲਖਨਊ ਨਹੀਂ ਰੱਖੀ ਇਸੇ ਤਰ੍ਹਾਂ ਬਿਹਾਰ ਦੇ ਵਿੱਚੋਂ ਝਾਰਖੰਡ ਨਿਕਲਿਆ ਤਾਂ ਝਾਰਖੰਡ ਨੇ ਰਾਜ ਰਾਂਚੀ ਬਣਾਈ।
ਜੀ।
ਛੱਤੀਸਗੜ੍ਹ ਨਿਕਲਿਆ ਮੱਧ ਪ੍ਰਦੇਸ਼ ਦੇ ਵਿੱਚੋਂ ਤਾਂ ਉਹਨੇ ਰਾਏਪੁਰ ਬਣਾਈ ਹੈ। ਹੁਣ ਪਿੱਛੇ ਜੇ ਜਦੋਂ ਭਾਰਤੀ ਜਨਤਾ ਪਾਰਟੀ ਸੀ ਤਾਂ ਤੇਲੰਗਾਨਾ ਦਾ ਫੈਸਲਾ ਵੀ ਹੋਇਆ, ਤੇਲੰਗਾਨਾ ਨਵਾਂ ਬਣਿਆ ਤੇਲੰਗਾਨਾ ਆਂਧਰਾ ਪ੍ਰਦੇਸ਼ ਦੇ ਵਿੱਚੋਂ ਕੱਢਿਆ ਗਿਆ।
ਜੀ,
ਇੱਕੋ ਇੱਕ ਉਦਾਹਰਨ ਹੈ ਕਿ ਜਿਹੜੇ ਨਵੇਂ ਰਾਜ ਨੂੰ ਪਹਿਲੀ ਰਾਜਧਾਨੀ ਦਿੱਤੀ ਗਈ ਹੈ। ਸੋ ਤੇਲੰਗਾਨਾ ਦੀ ਰਾਜਧਾਨੀ ਹੈਦਰਾਬਾਦ ਹੋਏਗੀ, ਪਰ ਆਂਧਰਾ ਪ੍ਰਦੇਸ਼ ਅਮਰਾਵਤੀ ਆਪਣੀ ਨਵੀਂ ਰਾਜਧਾਨੀ ਬਣਾਏਗਾ। ਤਾਂ ਪੰਜਾਬ ਦੀ ਰਾਜਧਾਨੀ ਪੰਜਾਬ ਨੂੰ ਪੰਜਾਬ ਦੇ ਪਿੰਡਾਂ ਚੋਂ ਜਿਹੜੀ ਕੱਢੀ ਗਈ, ਸਾਨੂੰ ਇਹ ਕਿਉਂ ਨਹੀਂ ਮਿਲਦੀ? ਇਹ ਇੱਕ ਬੜੀ ਵੱਡੀ ਜਿਹੜੀ ਆ ਉਹ ਬੜਾ ਵੱਡਾ ਸਵਾਲ ਹੈ। ਹੁਣ ਇਹ ਜਿਹੜਾ ਕੇਂਦਰ ਨੇ ਇਹ ਇਹ ਖਬਰ ਆਈ ਕਿ ਪਹਿਲਾਂ ਤਾਂ ਪਤਾ ਲੱਗਿਆ ਕਿ ਉਹ ਲੋਕ ਸਭਾ ਦੇ ਵਿੱਚ ਇਹਦੇ ਬਾਰੇ ਕੋਈ ਬਿੱਲ ਲਿਆ ਰਹੇ ਨੇ, ਪਰ ਨਾਲ ਦੀ ਨਾਲ ਇਹ ਹੁਣ ਬਿੱਲ ਨਾ ਲਿਆਉਣ ਬਾਰੇ ਕਹਿ ਦਿੱਤਾ ਕਿ ਬਿਲਕੁਲ ਸਪਸ਼ਟ ਹੈ ਕਿ ਅਸੀਂ ਇਸ ਤਰ੍ਹਾਂ ਦਾ ਕੁਝ ਨਹੀਂ ਕਰ ਰਹੇ ਇਸ ਸੈਸ਼ਨ ਦੇ ਵਿੱਚ। ਧਿਆਨ ਨਾਲ ਸੁਣ ਲਵੋ, ਜਿਹੜਾ ਬਿਆਨ ਆਇਆ ਪੀਆਈਬੀ ਨੇ ਕਿਹਾ, ਹੋਮ ਮਿਨਿਸਟਰੀ ਵੱਲੋਂ ਰਿਲੀਜ਼ ਕੀਤਾ ਗਿਆ ਕਿ ਇਸ ਸੈਸ਼ਨ ਦੇ ਵਿੱਚ ਚੰਡੀਗੜ੍ਹ ਬਾਰੇ ਇਸ ਤਰ੍ਹਾਂ ਦਾ ਕੋਈ ਮਤਾ ਨਹੀਂ ਲਿਆਂਦਾ ਜਾ ਰਿਹਾ, ਬਿੱਲ ਨਹੀਂ ਲਿਆਂਦਾ ਜਾ ਰਿਹਾ। ਇਹਦਾ ਮਤਲਬ ਇਹ ਹੈ ਕਿ ਇਹਦੇ ਵਿੱਚ ਤਾਂ ਨਹੀਂ ਲਿਆਂਦਾ ਜਾ ਰਿਹਾ, ਅਗਲੇ ਸੈਸ਼ਨ ਦੇ ਵਿੱਚ, ਬਜਟ ਸੈਸ਼ਨ ਦੇ ਵਿੱਚ ਆ ਸਕਦਾ ਹੈ। ਹੋ ਸਕਦਾ ਹੈ ਬਜਟ ਸੈਸ਼ਨ 'ਚ ਨਾ ਲਿਆਉਣ, ਉਸ ਤੋਂ ਮੌਨਸੂਨ ਵਾਲੇ ਸੈਸ਼ਨ 'ਚ ਲਿਆਉਣ, ਪਰ ਇਹ ਗੱਲ ਸਪਸ਼ਟ ਹੋ ਗਈ ਹੈ ਕਿ ਕੇਂਦਰ ਸਰਕਾਰ ਚੰਡੀਗੜ੍ਹ ਨੂੰ ਪੰਜਾਬ ਨੂੰ ਨਹੀਂ ਦੇਣਾ ਚਾਹੁੰਦੀ। ਜਾਂ ਤੇ ਬਿਲਕੁਲ ਸਪਸ਼ਟ ਹੋਣ ਕਿ ਇਸ ਮੁੱਦੇ ਨੂੰ ਸਾਰੀ ਉਮਰ ਇਸੇ ਤਰ੍ਹਾਂ ਰੱਖਣਾ, ਕਿ ਲੋਕਾਂ ਨੂੰ ਸੜਕਾਂ ਤੇ ਲੈ ਕੇ ਆਉਣਾ ਤੁਸੀਂ, ਕਿਉਂ ਨਹੀਂ ਇਸ ਦਾ ਫੈਸਲਾ ਹੋ ਰਿਹਾ? ਅਗਰ ਪਿਛਲੇ ਉੱਨੀ ਸੌ ਛਿਆਹਠ ਤੋਂ ਲੈ ਕੇ ਹੁਣ ਹੁਣ ਤੱਕ ਇਹਦਾ ਤੁਸੀਂ ਫੈਸਲਾ ਨਹੀਂ ਕਰ ਸਕੇ, ਇਹ ਤੁਹਾਡੇ ਇਹ ਸਾਡੇ ਲੀਡਰਾਂ ਦੀ, ਸਾਡੀ ਬਿਊਰੋਕ੍ਰੇਸੀ ਦੀ ਇਨਐਫੀਸ਼ੀਐਂਸੀ ਹੈ ਇਹਦਾ ਮਤਲਬ ਤੁਸੀਂ ਕੰਮ ਹੀ ਨਹੀਂ ਕਰ ਸਕਦੇ।
ਜੀ।
ਐਡਾ ਵੱਡਾ ਮੁੱਦਾ ਔਰ ਉਹਨੂੰ ਤੁਸੀਂ ਲਮਕਾਈ ਜਾ ਰਹੇ ਹੋ। ਐਸ ਵਾਈ ਐਲ ਦਾ ਮੁੱਦਾ ਲਮਕਿਆ ਜਾ ਰਿਹਾ, ਇੱਕ ਪਾਸੇ ਲੱਗਣੀ ਚਾਹੀਦੀ ਗੱਲ ਕਿ ਲੋਕਾਂ ਨੂੰ ਤੁਸੀਂ ਸੜਕਾਂ ਤੇ ਹੀ ਰੱਖਣਾ, ਐਜੀਟੇਸ਼ਨ ਕਰਦੇ ਹੀ ਰੱਖਣਾ। ਸੋ ਇਹ ਮੁੱਦਾ ਬੜਾ ਗੰਭੀਰ ਹੈ। ਔਰ ਇੱਕ ਜਿਹੜੀ ਗੱਲ ਨਿਕਲ ਕੇ ਬਲਵਿੰਦਰ ਜੀ ਹੋਰ ਆ ਰਹੀ ਹੈ, ਉਹ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਨੇ ਅਨਾਉਂਸ ਕੀਤਾ ਹੈ ਕਿ ਅਸੀਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਇਕੱਲਿਆਂ ਲੜਨੀਆਂ ਨੇ ਪੰਜਾਬ ਦੀਆਂ।
ਜੀ।
ਸੋ ਉਹਦੇ ਬੜੇ ਅਰਥ ਕੱਢੇ ਜਾ ਰਹੇ ਆ ਜਦੋਂ ਇਹੋ ਜਿਹੀਆਂ ਇਨਸੀਡੈਂਟਸ ਹੁੰਦੀਆਂ ਨੇ, ਜਦੋਂ ਇਹੋ ਜਿਹੇ ਬਿਆਨ ਆਉਂਦੇ ਆ। ਲੋਕ ਇਹ ਕਹਿ ਰਹੇ ਨੇ, ਵਿਸ਼ਲੇਸ਼ਕ ਇਹ ਕਹਿ ਰਹੇ ਨੇ, ਰਾਜਨੀਤਿਕ ਲੀਡਰ ਵੀ ਕੁਝ ਇਹ ਕਹਿ ਰਹੇ ਨੇ, ਇਹ ਸਮਝਿਆ ਜਾ ਰਿਹਾ ਹੈ ਕਿ ਭਾਰਤੀ ਜਨਤਾ ਪਾਰਟੀ ਦਾ ਪੰਜਾਬ ਦੇ ਵਿੱਚ ਇਮੇਜ ਬਣਾਉਣ ਵਾਸਤੇ ਇਹੋ ਜਿਹੇ ਪਹਿਲਾਂ ਗਲਤ ਜਿਹੜੇ ਆ ਉਹ ਫੈਸਲੇ ਅਨਾਉਂਸ ਕਰਾਏ ਜਾਂਦੇ ਆ ਕਿ ਇਹ ਫੈਸਲਾ ਹੋਣ ਲੱਗਿਆ।
ਜੀ।
ਤੇ ਭਾਰਤੀ ਜਨਤਾ ਪਾਰਟੀ ਨੇ ਵੈਸੇ ਕੱਲ ਇਹ ਵੀ ਪਤਾ ਲੱਗਿਆ ਹੈ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਯੂਨਿਟ ਨੇ, ਜਾਖੜ ਸਾਹਿਬ ਨੇ ਤੇ ਜਿਹੜੇ ਪ੍ਰਧਾਨ ਵਰਕਿੰਗ ਪ੍ਰੈਜ਼ੀਡੈਂਟ ਨੇ ਅਸ਼ਵਨੀ ਕੁਮਾਰ ਹੈ ਤੇ ਬਾਕੀ ਲੀਡਰਸ਼ਿਪ ਹੈ ਉਹ ਇਕੱਠੀ ਹੋਈ ਹੈ, ਔਰ ਉਹਨਾਂ ਨੇ ਕਹਿੰਦੇ ਅੰਦਰੋਂ ਇਹ ਫੈਸਲਾ ਕਰਕੇ ਕੇਂਦਰ ਨੂੰ ਕਹਿ ਦਿੱਤਾ ਕਿ ਇਹ ਬਹੁਤ ਗਲਤ ਫੈਸਲਾ ਤੁਸੀਂ ਕਰਨ ਜਾ ਰਹੇ ਹੋ, ਇਹਦੇ ਨਾਲ ਬੜਾ ਵੱਡਾ ਪੰਜਾਬ ਦਾ ਨੁਕਸਾਨ ਹੋਇਆ। ਔਰ ਭਾਰਤੀ ਜਨਤਾ ਪਾਰਟੀ ਨੇ ਇਹ ਇਮੇਜ ਦਿੱਤਾ ਹੈ, ਇਹ ਇੰਪ੍ਰੈਸ਼ਨ ਦਿੱਤਾ ਕਿ ਉਹ ਕੇਂਦਰ ਦੇ ਇਸ ਫੈਸਲੇ ਦੇ ਖਿਲਾਫ ਹੈ ਔਰ ਉਸ ਤੋਂ ਕਹਿੰਦੇ ਆ ਕਿ ਕੇਂਦਰ ਨੇ ਫਿਰ ਇਹ ਦੇਖਿਆ ਕਿ ਸਾਡੀ ਪਾਰਟੀ ਨਾਰਾਜ਼ ਹੈ ਖੁਦ ਰਾਜ ਦੇ ਵਿੱਚ, ਤੇ ਇਸ ਕਰਕੇ ਉਹਨਾਂ ਨੇ ਇਹ ਬਿਆਨ ਦੇ ਦਿੱਤਾ ਕਿ ਇਸ ਸੈਸ਼ਨ ਦੇ ਵਿੱਚ ਕੁਝ ਨਹੀਂ ਕੀਤਾ ਜਾ ਰਿਹਾ।
ਜੀ।
ਪਰ ਇਹਨੂੰ ਜੇ ਆਪਾਂ ਇਹਦੀ ਇਬਾਰਤ ਨੂੰ ਪੜ੍ਹੀਏ, ਇਸ ਸੈਸ਼ਨ ਦੇ ਵਿੱਚ ਕੁਝ ਨਹੀਂ ਕੀਤਾ ਜਾ ਰਿਹਾ, ਇਹਦੇ ਮਤਲਬ ਇਹ ਨਿਕਲਦੇ ਆ ਕਿ ਅੱਗੋਂ ਕੀਤਾ ਜਾ ਸਕਦਾ ਸਕਦਾ।
ਕਰਨਗੇ ਜੀ
ਸੋ ਇਹ ਹੁਣ ਬੜਾ ਵੱਡਾ ਮੌਕਾ ਹੈ ਕਿ ਇੱਕ ਪਾਸੇ ਸ੍ਰੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੇ ਉਸ ਵਕਤ ਮਨੁੱਖਤਾ ਦੇ ਲਈ ਬਲੀਦਾਨ ਦਿੱਤਾ, ਉਹਨਾਂ ਦੀ ਜਿਹੜੀ ਆ ਉਹ ਸਾਢੇ ਤਿੰਨ ਸੌ ਸਾਲਾ ਜਿਹੜੀ ਆ ਉਹ ਅਸੀਂ ਮਨਾ ਰਹੇ ਆ, ਔਰ ਦੂਸਰੇ ਪਾਸੇ ਇਸ ਮੌਕੇ ਤੇ ਫੇਰ ਕੇਂਦਰ ਵੱਲੋਂ ਇਸ ਤਰ੍ਹਾਂ ਦਾ ਇੱਕ ਕਾਂਜੀ ਸੁੱਟਣੀ ਪਾਣੀ ਦੇ ਵਿੱਚ, ਮੈਂ ਸਮਝ ਦੁੱਧ ਦੇ ਵਿੱਚ, ਇਹ ਵੀ ਮੈਨੂੰ ਲੱਗਦਾ ਹੈ ਕਿ ਬੜਾ ਗਲਤ ਮੌਕੇ ਦੇ ਉੱਤੇ ਇਹ ਜਿਹੜੀ ਹੈ ਇਹ ਚਰਚਾ ਛਿੜੀ ਹੈ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
ਜੀ। ਸੋ ਅਕਸਰ ਕੀ ਹੈ ਸਰ, ਜੋ ਪੰਜਾਬ ਦੇ ਮੁੱਦੇ ਨੇ ਨਾ, ਪਾਣੀਆਂ ਦਾ ਮੁੱਦਾ ਹੋ ਗਿਆ, ਚੰਡੀਗੜ੍ਹ ਦਾ ਮੁੱਦਾ ਹੋ ਗਿਆ, ਕਾਫੀ ਲੰਮੇ ਸਮੇਂ ਤੋਂ ਲਟਕੇ ਹੋਏ ਨੇ, ਤਾਂ ਲਟਕਾਏ ਜਾ ਰਹੇ ਨੇ। ਲੱਗਦਾ ਵੀ ਜਦੋਂ ਚੋਣਾਂ ਹੁੰਦੀਆਂ ਨੇ ਜਾਂ ਕੋਈ ਮੁੱਦਾ ਚੱਕਣਾ ਹੁੰਦਾ ਤਾਂ ਇਹ ਮੁੱਦੇ ਚੱਕ ਲਓ, ਕਿਉਂਕਿ ਅਟੈਚਮੈਂਟ ਜੁੜੀ ਹੋਈ ਹੈ ਪੰਜਾਬੀਆਂ ਦੀ ਤੇ ਮੁੱਦੇ ਦੇ ਨਾਲ ਖੇਡਿਆ ਜਾਂਦਾ, ਰਾਜਨੀਤੀ ਖੇਡੀ ਜਾਂਦੀ ਹੈ। ਜਦੋਂ ਚੋਣਾਂ ਨੇੜੇ ਆਉਂਦੀਆਂ ਨੇ, ਅਕਾਲੀ ਕਾਂਗਰਸੀਆਂ ਨੂੰ, ਕਾਂਗਰਸੀ ਅਕਾਲੀ ਨੂੰ ਗਾਲਾਂ ਕੱਢੀ ਜਾਂਦੇ ਨੇ, ਪਰ ਹੱਲ ਕੀ ਹੈ ਕੇਂਦਰ ਕੋਲ ਇਹਦਾ ਨਹੀਂ ਹੈ ਜੀ ਕੁਝ।
ਬਿਲਕੁਲ ਗੱਲ ਸਹੀ ਹੈ। ਸੋ ਇਹ ਹੁਣ ਇੰਪ੍ਰੈਸ਼ਨ ਤਾਂ ਇਹ ਗਿਆ ਕਿ ਭਾਰਤੀ ਜਨਤਾ ਪਾਰਟੀ ਇਸ ਮੁੱਦੇ ਨੂੰ ਆਪਣਾ ਇੱਕ ਏਜੰਡਾ ਬਣਾਏਗੀ ਕਿ ਵੇਖੋ ਅਸੀਂ ਚੰਡੀਗੜ੍ਹ ਨੂੰ ਬਚਾ ਲਿਆ, ਚੰਡੀਗੜ੍ਹ ਨੂੰ ਬਚਾ ਲਿਆ।
ਹੂੰ ਬਚਾ ਲਿਆ,
ਪਰ ਇਸ ਹਮਾਮ ਦੇ ਵਿੱਚ ਅਸੀਂ ਇਹ ਨਹੀਂ ਕਹਿ ਸਕਦੇ ਕਿ ਸਿਰਫ ਬੀਜੇਪੀ ਜਿਹੜੀ ਆ ਉਹ ਦੋਸ਼ੀ ਹੈ, ਕਾਂਗਰਸ ਇਸ ਤੋਂ ਵੀ ਵੱਡੀ ਦੋਸ਼ੀ ਹੈ।
ਹੂੰ
ਉਹ ਕਿਵੇਂ? ਕਿ ਪਹਿਲੀ ਗੱਲ ਤਾਂ ਉੱਨੀ ਸੌ ਛਿਆਹਠ ਦੇ ਵਿੱਚ ਜਦੋਂ ਪੰਜਾਬ ਵੰਡਿਆ ਤਾਂ ਉਦੋਂ ਸ਼੍ਰੀਮਤੀ ਇੰਦਰਾ ਗਾਂਧੀ ਨੂੰ ਉਦੋਂ ਹੀ ਫੈਸਲਾ ਕਰ ਦੇਣਾ ਚਾਹੀਦਾ ਸੀ ਕਿ ਪੰਜਾਬ ਕੋਲੇ ਦਸਾਂ ਸਾਲਾਂ ਬਾਅਦ ਉਹਦੀ ਚੰਡੀਗੜ੍ਹ ਵਾਪਸ ਚਲੇਗੀ, ਹਰਿਆਣਾ ਨਵੀਂ ਰਾਜਧਾਨੀ ਬਣਾਏਗਾ, ਔਰ ਇਹ ਪਹਿਲਾਂ ਗੱਲ ਚੱਲਦੀ ਰਹੀ ਹੈ। ਹੁਣ ਚੰਡੀਗੜ੍ਹ ਦੇ ਵਿੱਚ ਹੀ ਜਿਹੜਾ ਉਹ ਪੰਚਕੂਲੇ ਵਾਲੇ ਪਾਸੇ ਜਿਹੜੀ ਹੈ ਉਹ ਹਰਿਆਣੇ ਨੂੰ ਥਾਂ ਦੇ ਦਿੱਤੀ ਗਈ ਹੈ ਤੇ ਚੰਡੀਗੜ੍ਹ ਹਰਿਆਣਾ ਉੱਥੇ ਰਾਜਧਾਨੀ ਆਪਣੀ ਵਿਧਾਨ ਸਭਾ ਬਣਾਉਣ ਜਾ ਰਿਹਾ। ਔਰ ਇਹ ਇੰਪ੍ਰੈਸ਼ਨ ਹੈ ਕਿ ਜਿਹੜੀ ਹੈ BJP ਇਹ ਹੁਣ ਸਤਾਈ ਦੇ ਵਿੱਚ ਆਪਣਾ ਏਜੰਡਾ ਰੱਖੇਗੀ, ਵੇਖੋ ਅਸੀਂ ਚੰਡੀਗੜ੍ਹ ਤੁਹਾਨੂੰ ਲੈ ਕੇ ਦਵਾਂਗੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।